ਪ੍ਰਾਈਵੇਟ ਸਕੂਲ ਦੇ ਬੱਸ ਡਰਾਈਵਰ ਦੀ ਸਵੇਰੇ ਹੀ ਸ਼ਰਾਬ ਪੀ ਕੇ ਬੱਸ ਚਲਾਉਣ ਦੀ ਵੀਡੀਓ ਹੋਈ ਵਾਇਰਲ ਇਸ ਮੌਕੇ ਤੇ ਕਈ ਬੱਚੇ ਰਹਿ ਕਰ ਨਹੀਂ ਬਿਠਾ ਕੇ ਲੈ ਕੇ ਆਇਆ ਸਕੂਲ ਦੇ ਲਈ ਬੱਸ ਦੇ ਵਿੱਚ ਅੱਜ ਇਹ ਵੀਡੀਓ ਪੂਰੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਡਰਾਈਵਰ ਦਾ ਅੱਗੇ ਮੈਡੀਕਲ ਕਰਵਾ ਕੇ ਉਸ ਨੂੰ ਅਗਲੀ ਕਾਰਵਾਈ ਲਈ ਭੇਜ ਦਿੱਤਾ ਗਿਆ ਹੈ ਇਹ ਵੀ ਪਤਾ ਲੱਗਿਆ ਹੈ ਕਿ ਡਰਾਈਵਰ ਅੱਜ ਕਈ ਬੱਚਿਆਂ ਨੂੰ ਘਰ ਵਿੱਚ ਹੀ ਛੱਡ ਗਿਆ ਉਹ ਸਿਰਫ ਇੱਕ ਹੀ ਕੁੜੀ ਨੂੰ ਬਿਠਾ ਕੇ ਸਕੂਲ ਲਈ ਲੈ ਕੇ ਆ ਗਿਆ স্কুলী ਨੇ ਤੁਰੰਤ ਆਪਣੇ ਮਾਤਾ ਪਿਤਾ ਨੂੰ ਫੋਨ ਕੀਤਾ ਕਿ ਬੱਸ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਹੈ ਅਤੇ ਉਹ ਦੋ ਥਾਂ ਟਕਰਾਉਣ ਤੋਂ ਬਚ ਗਈ ਹੈ। ਇਸ ਮੌਕੇ ਤੇ ਉਸਦੇ ਮਾਤਾ ਪਿਤਾ ਤੁਰੰਤ ਪਹੁੰਚੇ। ਵੀਡੀਓ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਜਿਸ ਵਿੱਚ ਸਕੂਲ ਬੈਂਡ ਦਾ ਡਰਾਈਵਰ ਨਸ਼ੇ ਵਿੱਚ ਤੂਤ ਸਕੂਲ ਬੈਂਡ ਨੂੰ ਚਲਾਉਂਦਾ ਨਜ਼ਰ ਆ ਰਿਹਾ ਹੈ। ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਡਰਾਈਵਰ ਨੇ ਕਾਫੀ ਸ਼ਰਾਬ ਪੀਤੀ ਹੋਈ ਹੈ ਅਤੇ ਉਹ ਉਹਨਾਂ ਨਾਲ ਵੀ ਬਤਮੀਜ਼ ਕਰ ਰਿਹਾ ਹੈ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਅਤੇ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ ਇਹਨੂੰ ਕੁਰਸੀ ਦੇ ਜਨਾ ਮਾਨ ਤੇਰਾ ਕਰੀ ਜਾਨੇ ਅਸੀਂ ਬੁਢਾ ਬੰਦਾ ਕਰਕੇ ਲੈ ਜਾਓ ਜਗਦੀਸ਼ ਸਿੰਘ ਜੀ ਜੀ ਕੀ ਨਾ ਬੈਣ ਕੀ ਨਾ ਪੇਪਰ ਪਹੁੰਚ ਜਾਣਾ ਹੈਗਾ ਬੇਟੀ ਨੇ 12ਵੀਂ ਕਲਾਸ ਚ ਪੜ੍ਹਦੀ ਆ ਬੇਟੀ ਤੇ ਇਹ ਡਰਾਈਵਰ ਆਇਆ ਕਿ ਨਾ ਉਦੋਂ ਕਿ ਨਾ ਇਹਦੀ ਮੰਮਾ ਚੜਾ ਕੇ ਗਈ ਆ ਉਦੋਂ ਬਾਅਦ ਕਿਨਾਂ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕਿਨਾਂ ਡਰਾਈਵਰ ਦੀ दारू ਪੀਤੀ ਹੋਈ ਆ ਇਹਨੇ ਦੋ ਵਰੀ ਵੈਨ ਬਚਾਈ ਆ ਪਲਟਾ ਦੇਣੀ ਸੀਗੀ ਮੈਂ ਕਿਹਾ ਤੂੰ ਪਤਾ ਕਿੱਥੇ ਆ ਇਹਦਾ ਫੋਨ ਮੁੜ ਕੇ ਕੱਟਿਆ ਗਿਆ ਮੁੜ ਕੇ ਫਿਰ ਮੈਂ ਫੋਨ ਆ ਬਿਜੀ ਆ ਜਾਂਦਾ ਸੀਗਾ ਮੁਰਖ ਮੈਂ ਇਹਨੂੰ ਕਿਹਾ ਫਿਰ ਫੋਨ ਲਾਇਆ ਇਹਨੇ ਮੈਨੂੰ ਦੱਸਿਆ ਮੈਂ ਚਾਰਜ ਕੋਲੇ ਪਤਾ ਕਿਨਾ ਖੜੀ ਆ ਡੈਡੀ ਵੀ ਇੱਥੇ ਆ ਜਾ ਤੂੰ ਜੀ ਜਦੋਂ ਮੈਂ ਕਿਹਾ ਜੀ ਇੱਥੇ ਕਾਠ ਬਹੁਤ ਸੀ ਜਾਂ ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੀ ਲੌਂਕੀ ਜਾਂਦਾ ਇਹ ਬੇਟੀ ਸਾਡੀ ਕਬਰਾਈ ਹੋਈ ਸੀ ਕੰਬੀ ਜਾਂਦੀ ਸੀਗੀ ਇਹਨੂੰ ਮੈਂ ਫੜ ਕੇ ਲਾਇਆ ਡਰਾਈਵਰ ਕਿਨਾ ਬਹੁਤ ਹਾਲਾਤ ਬਾਲੇ ਮੜੇ ਸੀਗੇ ਉਹਦੇ ਬਹੁਤ ਦਾਰੂ ਪੀਤੀ ਹੋਈ ਸੀਗੀ ਇਹ ਚੰਗਾ ਲੈ ਕੇ ਗਿਆ ਇਹਨੇ ਸਾਨੂੰ ਪਤਾ ਤਾਂ ਅਸੀਂ ਤੋੜਨੇ ਨਹੀਂ ਸੀਗਾ ਬੱਚੇ ਨੂੰ ਇਹਦੇ ਮੰਮਾ ਚੜਾ ਕੇ ਗਈ ਐ ਨੂੰ ਤੌਥ ਕਰਕੇ ਕਿ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਦੋਂ ਬਾਅਦ ਮੈਂ ਬੇਟੇ ਨੂੰ ਸਕੂਲ ਛੱਡਣ ਚਲਾ ਗਿਆ ਮੁੜ ਕੇ ਜੇ ਇਹ ਰਵੈਨ ਦਾ ਮਾਲਕਾਪਾਨੇ ਕੌਣ ਆ ਕੀ ਨਹੀਂ। ਉਦੋਂ ਬਾਅਦ ਚਾਬੀ ਮੇਰੇ ਕੋਲੇ ਆ ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਨੇ ਮੈਂ ਬੇਟੇ ਨੂੰ ਛੱਡਾ ਵੀ ਆਣ ਕੇ ਕਿ ਨਾ ਮੈਂ ਵੈਨ ਛੇੜੇ ਹੋਣਾ ਤੂੰ ਹੀ ਲੈ ਕੇ ਨਾ ਜਾਇਓ। ਉਦੋਂ ਬਾਅਦ ਇਹ ਕਿ ਨਾ ਲੈ ਕੇ ਵੈਨ ਭਜਾ ਕੇ ਲੈ ਕੇ ਭਤੀਜਾ ਸੀ ਸਾਡਾ ਕੋਲੇ ਖੜਾ। ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ ਵੀ ਗੱਡੀ ਨਾ ਜਾਾਂ ਦਈਂ। ਉਹਨੂੰ ਤੱਕੇ ਤੋੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਿਆ ਇਹ ਤਾਂ ਕਹੀ ਜਾਂਦਾ ਵੀ ਸਕੂਲੇ ਅਸੀਂ ਛੱਡ ਕੇ ਆਇਆ ਬੱਚੇ ਸਕੂਲੇ ਕੋਈ ਨਹੀਂ ਸੀ ਮੈਂ ਗਿਆ ਇਹ ਭਣਾ ਕੈਮਰੇ ਚੈੱਕ ਕਰ ਲਉ ਤੁਸੀਂ ਅੱਜ ਤਾਂ ਇਹ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਚ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਦੇਖੋ ਜੋ ਬੱਚਾ ਹੈ ਜੇ ਕੱਲਾ ਸੀ ਨੇ ਜਾਣਗੇ ਨੌਜਵਾਨ ਬੇਟੀ ਆ ਕਹਨੂੰ ਨੇਕੀ ਗੱਲ ਹੁੰਦੀ ਕੌਣ ਜ਼ਿੰਮੇਵਾਰ ਸੀਗਾ ਪੈਰਲ ਹੋ ਰਹੀ ਹੈ ਜੀ ਸਾਡੇ ਡਰਾਈਵਰ ਦੀ ਟ੍ਰੈਕ ਵੀਡੀਓ ਕਹਿ ਰਹੇ ਨੇ ਕਿ ਕੀ ਕਾਰਵਾਈ ਕੀਤੀ ਉਹ ਜੀ ਮਾਮਲਾ ਜਦੋਂ ਸਾਡੇ ਧਿਆਨ ਚ ਆਇਆ ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ ਸਿਟੀ ਵਾਲੇ ਕਾਰਵਾਈ ਕਰ ਰਹੇ ਹੈ ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਦੇ ਆ ਉਹ ਡਰਾਈਵਰ ਦਾ ਹਾਫ ਭਾਅ ਜ਼ਰੂਰ ਦੇਖਿਆ ਕਰਨ ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ ਅਸੀਂ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕਰਾਂਗੇ ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹਾ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ ਬੱਚੇ ਨੇ ਜੀ ਬਾਅਦ ਵਿੱਚ ਸਾਰੇ ਕੰਮ ਨੇ ਕਿੰਦਾ ਨਹੀਂ ਫੀਸ਼ਰ ਜੀ ਬੰਦੇ ਡਰਾਈਵਰ ਸੀ ਕਿੱਟੀ ਜੀ ਉਹਦੀ ਕਾफी ਸ਼ਰਾਬ ਪੀਤੀ ਸੀ ਉਹਦੀ ਏਜ ਵੀ ਕਾफी ਲੱਗ ਰਹੀ ਹੈ ਜੀ ਤਕਰੀਬਨ ਮੈਨੂੰ ਲੱਗਦਾ ਵੀ 65 ਸਾਲ ਦੇ ਵਿੱਚ ਹੋਊਗਾ ਜੀ ਉਹ ਫਿਰ ਸਕੂਲ ਨਾਲ ਕੋਈ ਗੱਲਬਾਤ ਕੀਤੀ ਹਾਂ ਜੀ ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ ਕਮੇਟੀ ਵਾਲੇ ਆ ਗਏ ਸੀ ਜੀ ਉਹਨਾਂ ਨੂੰ ਦੱਸਿਆ ਵੀ ਆਏ ਦੀ ਕਰਤੂਤ ਹੈ ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ ਵੀ ਅਜੋਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ ਕੀ ਵਜ੍ਹਾ ਕਿੰਨੀ ਉਮਰ ਦਾ ਜਿਹੜਾ ਸੀ ਆ ਜੀ ਸਖਸੀ ਜਿਹੜਾ ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਤਕਰੀਬ ਹੋਊਗੀ ਜੀ ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਤਮੀਜ਼ੀ ਕੀਤੀ ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ ਉਹ ਗਾਲ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ ਕਿਉਂਕਿ ਫੇਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ ਜਿਹੜੇ ਉੱਥੋਂ ਗੱਡੀ ਭਜਾ ਕੇ ਲੈ ਕੇ ਗਏ ਉਹਨਾਂ ਤੇ ਕੋਈ ਕਾਰਵਾਈ ਕੀਤੀ ਉਹਨਾਂ ਦੇ